ਢਿੱਲਾ ਲੱਗ ਰਿਹਾ ਯਾਰ। ਠੀਕ ਹੈ?
ਠੀਕ ਆ।
ਚਾਚਾ ਜੀ।
ਓ ਕੀ ਹਾਲ ਚਾਲ ਏ? ਠੀਕ ਹੋ ਨਾ?
ਅਸਲ ਨਾਲ ਆਪਾਂ ਨਾਂ ਸੁਣ ਕੇ ਡਰ ਜਾਂਦੇ ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਕਿਤੇ ਬਾਹਰ ਘੁੰਮਣ ਜਾਣਾ। ਜੇ ਕੋਈ ਸਾਡੇ ਨਾਲ ਬਾਹਰ ਘੁੰਮਣ ਜਾਣਾ ਚਾਹੁੰਦਾ ਹੈ, ਤਾਂ ਆਪਦੇ ਦੋ ਜਣੇ ਕਰ ਲਿਓ, ਨਾਲੇ ਤੁਹਾਨੂੰ ਸੌਖਾ ਰਹੂਗਾ, ਫ੍ਰੀ ਵਾਲਾ ਕੰਮ ਹੀ ਹੈ, ਵਧੀਆ 8-10 ਦਿਨ ਲਾ ਕੇ ਆਵਾਂਗੇ, 5 ਸਟਾਰ hotel ਸਭ ਕੁਝ ਵਧੀਆ ਹੋਊਗਾ ਤੇ ਨਾਲੇ ਤਾਂ ਸ਼ੁਗਲ ਮੇਲਾ ਹੋ ਜਾਊਗਾ, ਨਾਲੇ ਕੋਈ ਆਪਦੀ ਚੀਜ਼ ਲਿਆਓ, ਚੀਜ਼ਾਂ ਬੜੀਆਂ ਸਸਤੀਆਂ ਉੱਥੇ।
शुगल मेले का शुगल मेला, काम का काम हो गया, लगाई रखो शुगल।
malaysia ਤੇ indonesia ਤਾਂ ਕਲੀਅਰ ਹੀ ਹੈ, ਬਾਕੀ ਸ਼ਾਇਦ ਹੋਰ ਵੀ ਆਪਾਂ ਮੁਲਕ ਕਰ ਲਈਏ ਨਾਲ ਐਡ। ਬਾਕੀ ਤੁਸੀਂ ਸਾਰਾ vlog ਵੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਕੁ ਰੁਪਈਆਂ ਦਾ ਕੰਮ ਹੈ। ਪਹਿਲਾਂ ਬਾਬਾ ਤੁਹਾਨੂੰ ਕੀ ਆਦਾ। ਮੈਨੂੰ ਤਾਂ lottery ਨਿਕਲੀ ਹੈ।
ਬਹੁਤ ਗੁੱਡ ਹੋ ਗਿਆ ਜੀ।
ਅਕਤੂਬਰ ਦੇ ਮਹੀਨੇ ਜਿਹੜੇ ਜ਼ਬਰਦਸਤ ਹੋਣੇ ਆ ਨਾ, 6 ਮਹੀਨੇ ਤੁਹਾਨੂੰ ਨਾ ਆਪਾਂ india ਵਾੜਨਾ ਹੀ ਨਹੀਂ, ਕਦੇ ਕਿਹੜੇ ਮੁਲਕ, ਕਦੇ ਕਿਹੜੇ ਮੁਲਕ।
ਆਹਾ।
ਸੋਫਟਵੇਅਰ ਵਾਲੀ ਲਾਈਨ ਦਾ ਜ਼ਿਆਦਾ ਇਰਾਦਾ, ਬਾਕੀ ਹਜੇ ਕੋਈ ਫਾਈਨਲ ਨਹੀਂ ਕੀਤਾ।
ਜਾਵਾ ਲੈਂਗੁਏਜ ਸਿੱਖੋਗੇ ਫਿਰ ਹੈਂ ਤੁਸੀਂ? ਚੰਗੀ ਗੱਲ ਹੈ।
ਉਹ C++, Java, Python ਇਹਨਾਂ ਦਾ ਜ਼ਿਆਦਾ ਹੁਣ ਹੈਗਾ।
C++। ਵੈਸੇ ਬਹੁਤ ਚੀਜ਼ ਬਹੁਤ ਵਧੀਆ।
ਹੂੰ।
ਹੁਣ ਜਿਵੇਂ ਜਿਹੜੇ ਨੇ WhatsApp ਬਣਾਇਆ, ਉਹਨੇ ਵੀ ਇਹੀ ਬਣਾਇਆ। ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਜੋ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
ਓ ਕੀ ਹਾਲ ਚਾਲ ਏ? ਠੀਕ ਹੋ ਨਾ? ਸਭ ਦੋਸਤਾਂ ਨੂੰ, ਯਾਰਾਂ ਨੂੰ ਮੇਰੀ ਤਰਫੋਂ ਐਡਵਾਂਸ ਈਦ ਮੁਬਾਰਕ, ਲਵ you ਹੋ ਗਿਆ।
ਤੇ ਮੌਸਮ ਚੇਂਜ ਹੋਣ ਹੀ ਲੱਗ ਗਿਆ ਜੀ, ਹਵਾ ਚੱਲ ਰਹੀ ਹੈ ਵਧੀਆ। ਸ਼ਾਇਦ ਤੁਹਾਨੂੰ ਵਿੱਚ ਡਿਸਟਰਬੈਂਸ ਵੀ ਕ੍ਰੀਏਟ ਹੋਵੇ ਹਵਾ ਕਰਕੇ, ਪਰ ਮੌਸਮ ਬਦਲ ਰਿਹਾ ਕਿਉਂਕਿ ਹੁਣ ਆਇਆ ਵੀ ਨੌਵਾਂ ਮਹੀਨਾ ਤੇ 10ਵੇਂ ਤੋਂ ਵੀ ਫਰਕ ਪਈ ਜਾਂਦਾ ਮੌਸਮ ਦਾ। ਚਲੋ ਸਮੇਂ ਦੇ ਹਿਸਾਬ ਨਾਲ ਮੌਸਮ ਬਦਲ ਰਿਹਾ, ਨਹੀਂ ਤਾਂ ਅੱਗੇ 10ਵੇਂ ਮਹੀਨੇ ਤਾਂ ਪੂਰੀ ਠੰਡ ਹੋ ਜਾਂਦੀ ਸੀ, ਹੁਣ ਨਵੰਬਰ ਜਾ ਕੇ ਹੁੰਦੀ ਹੈ। ਚਲੋ ਕੁਦਰਤ ਹੈ। ਤੇ ਬਾਕੀ ਦੋਸਤੋ, ਮੈਂ ਜਾ ਰਿਹਾ ਜੀ ਇਸ ਟਾਈਮ ਚਾਚਾ ਜੀ ਕੇ ਘਰੇ। ਇੱਕ ਤਾਂ ਮੈਂ ਗਿਆ ਨਹੀਂ, ਬਹੁਤ ਦਿਨ ਹੋ ਗਏ, ਦੂਜਾ lottery ਆਈ ਪਈ ਹੈ ਤੇ ਜਾ ਕੇ ਵੇਹਨੇ ਆ ਕਿੰਨੇ ਕੁ ਦੀ ਨਿਕਲੀ ਹੈ, ਮਤਲਬ ਕਿ ਬਿਜਲੀ ਦਾ ਬਿੱਲ। ਵੈਸੇ ਤਾਂ ਮੇਰੇ ਹਿਸਾਬ ਨਾਲ ਘੱਟ ਹੋਣਾ ਚਾਹੀਦਾ ਸੀ, ਕਿਉਂਕਿ ਐਤਕੀ ਮੈਂ ਪਿੰਡ ਘੱਟ ਹੀ ਰਿਹਾ। ਤੇ ਬਾਕੀ ਥੋੜ੍ਹੇ ਸਮੇਂ 'ਚ ਪਤਾ ਲੱਗ ਜੂਗਾ ਵੀ ਕਿੰਨੇ ਕੁ ਦਾ ਬਿੱਲ ਆਇਆ, ਕੀ ਸਿਸਟਮ ਹੈ। ਜਾ ਕੇ ਚਾਚੇ ਘਰੇ ਦੇਖਦੇ ਹਾਂ, ਫਿਰ ਤੁਹਾਨੂੰ ਅਪਡੇਟ ਦਿੰਦੇ ਹਾਂ। ਬਾਕੀ ਦੋਸਤੋ, ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਅਸਲ ਨਾਲ ਆਪਾਂ ਨਾਂ ਸੁਣ ਕੇ ਡਰ ਜਾਂਦੇ ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਕਿਤੇ ਬਾਹਰ ਘੁੰਮਣ ਜਾਣਾ। ਆਪਾਂ ਨੂੰ ਲੱਗਦਾ ਯਾਰ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਹੋਊ, ਕਿੱਡਾ ਕੁ ਵੱਡਾ ਹਊਆ ਹੋਊਗਾ। ਐਡਾ ਮਹਿੰਗਾ ਕੰਮ ਹੁੰਦਾ ਨੀਗਾ, ਸਸਤਾ ਹੀ ਹੁੰਦਾ। ਬਾਹਰਲੇ ਮੁਲਕ ਜਾਣਾ ਹੋਵੇ, ਭਾਵੇਂ ਤੁਸੀਂ ਇੱਥੇ ਘੁੰਮਣਾ ਹੋਵੇ। ਤੇ ਆਪਾਂ ਜਾ ਰਹੇ ਹਾਂ ਜੀ ਬਾਹਰਲੇ ਦੇਸ਼ ਘੁੰਮਣ।
ਅਤੇ ਜੇ ਕੋਈ ਜਾਣਾ ਚਾਹੁੰਦਾ ਸਾਡੇ ਨਾਲ ਤਾਂ ਆਪਦੇ ਦੋ ਜਣੇ ਕਰ ਲਿਓ ਅਤੇ ਮੈਨੂੰ ਮੈਸੇਜ ਕਰ ਦਿਓ। ਬਿਲਕੁਲ ਸਸਤਾ ਆਪਾਂ ਲਾ ਕੇ ਆਵਾਂਗੇ 8 ਤੋਂ 10 ਦਿਨ, ਜਿਵੇਂ malaysia ਹੋ ਗਿਆ, indonesia ਹੋ ਗਿਆ, ਸ਼ਾਇਦ ਹੋਰ ਵੀ ਕਿਤੇ ਜਾਏ ਅੱਗੇ, ਅਤੇ ਉਹ ਤੁਹਾਨੂੰ ਅਪਡੇਟ ਕਰ ਦਿਆਂਗੇ। ਅਤੇ ਬਾਹਲੇ ਰੁਪਈਏ ਨਹੀਂ ਲੱਗਦੇ, 35 ਤੋਂ 40 ਹਜ਼ਾਰ ਰੁਪਈਏ ਵੱਧ ਤੋਂ ਵੱਧ, ਸਾਰਾ ਕੁਛ ਵਿੱਚ ਕਰਕੇ ਘੁੰਮਣਾ ਫਿਰਨਾ, ਖਾਣਾ ਪੀਣਾ ਆਪਦਾ, hotel ਪੂਰੇ ਵਧੀਆ 5 ਸਟਾਰ, ਸਭ ਕੁਛ ਤੁਹਾਨੂੰ ਆਪਾਂ ਕਰਵਾ ਕੇ ਦੇਵਾਂਗੇ। ਜੇ ਕੋਈ ਜਾਣਾ ਚਾਹੁੰਦਾ ਤਾਂ ਜ਼ਰੂਰ ਦੱਸਿਓ। ਜੇ ਤੁਸੀਂ ਊਂ ਪਤਾ ਕਰੋਗੇ ਕਿਤੋਂ ਪਤਾ ਕਰਕੇ ਵੇਖ ਲਿਓ, ਲੱਖ ਰੁਪਏ ਦੇ ਨੇੜੇ ਤੇੜੇ ਤੁਹਾਡੇ ਤੋਂ ਮੰਗਣਗੇ। ਅਤੇ ਕਿਉਂਕਿ ਆਪਾਂ ਤਾਂ ਸਾਰਾ ਕੁਛ ਆਪ ਹੀ ਲਾਉਣਾ, ਤੁਹਾਡੀ ਫਾਈਲ ਵੀ ਸਾਰੀ ਆਪਾਂ ਆਪ ਹੀ ਲਾਵਾਂਗੇ। ਕੋਈ ਵੀ ਜਾਣਾ ਚਾਹੁੰਦਾ ਹੋਇਆ ਆਪਦੇ ਦੋ ਦੋ ਜਣੇ ਬਣਾ ਲਿਓ। ਦੋ ਦੋ ਜਣੇ ਬਣਾਉਣ ਦਾ ਮਤਲਬ ਆਏਂ ਆ, ਨਾਲੇ ਤਾਂ ਤੁਹਾਨੂੰ ਕੰਪਨੀ ਮਿਲ ਜੂਗੀ, ਨਾਲੇ ਤੁਹਾਡਾ ਰੂਮ ਸ਼ੇਅਰ ਹੋ ਜੂਗਾ ਜਿਹੜੇ ਬੰਦੇ ਨੇ ਤੁਸੀਂ ਜਾਣਦੇ ਹੋ ਉਹਦੇ ਨਾਲ, ਅਤੇ ਨਾਲੇ ਆਪਦਾ ਵਧੀਆ ਬੰਦਾ ਰਿਲੈਕਸ ਰਹਿੰਦਾ ਹੈਗਾ। ਅਤੇ ਕੋਈ ਜਾਣਾ ਚਾਹੁੰਦਾ ਤਾਂ ਮੈਨੂੰ ਮੈਸੇਜ ਕਰ ਲਏ, ਅਤੇ ਜਿਹੜੀ ਤਰੀਕ ਅਤੇ ਡੇਟ ਹੋ ਤੁਹਾਨੂੰ ਪੁੱਛ ਕੇ ਰੱਖਾਂਗੇ। ਬਾਕੀ ਤੁਹਾਨੂੰ ਸਾਰਾ ਕੁਛ ਸਮਝਾ ਦਾਂਗੇ, ਕੋਈ ਐਡਾ ਵੱਡਾ ਨਹੀਂ ਕੰਮ ਹੁੰਦਾ। ਨਾਲੇ ਕਿੰਨੇ ਕੁ ਪੈਸੇ ਆ, ਚੰਡੀਗੜ੍ਹ ਦਾ ਇੱਕ ਗੇੜਾ ਲਾਓ ਇੰਨੇ ਰੁਪਈਏ ਹੀ ਲੱਗ ਜਾਂਦੇ, ਤੁਹਾਨੂੰ ਪਤਾ ਹੀ ਹੈ। ਅਤੇ ਇੱਕ ਗੱਲ ਹੋਰ ਹੈ, ਜਿਵੇਂ ਹੁਣ malaysia ਹੈ, malaysia ਦੇ ਵਿੱਚ ਦੋਸਤੋ ਇਲੈਕਟ੍ਰੋਨਿਕ ਚੀਜ਼ਾਂ ਬੜੀਆਂ ਸਸਤੀਆਂ, ਜਿਵੇਂ ਸਪੀਕਰ ਆ JBL ਦੇ ਜਾਂ ਸੋਨੀ ਦੇ, ਜਾਂ ਮੋਬਾਈਲ ਫੋਨ ਆ, ਜਾਂ ਕੱਪੜੇ, ਉਹ ਵੀ ਬੜੇ ਸਸਤੇ ਆ। ਉਹ ਤੋਂ ਤੁਸੀਂ ਉਹ ਵੀ ਲਿਆ ਸਕਦੇ ਹੋ ਅਤੇ ਨਾਲੇ ਤੁਹਾਡੇ 4 ਰੁਪਈਏ ਬਚ ਜਾਣਗੇ, ਟੂਰ ਤੁਹਾਡਾ ਫਰੀ 'ਚ ਨਿਕਲ ਸਕਦਾ, ਨਾਲੇ ਘੁੰਮਣਾ ਫਿਰਨਾ ਹੋ ਜਾਊਗਾ, ਨਾਲੇ ਸ਼ੁਗਲ ਮੇਲਾ ਹੋ ਜਾਊਗਾ।
यारा जी, ऐसी शुगल मेला लगाए रखो, बड़ा अच्छा काम कर रहे हो। अगर ऐसे काम करते रहे करोड़पति हो जाओगे। शुगल मेले का शुगल मेला, काम का काम हो गया, लगाई रखो शुगल।
ਇੱਕ ਹਿਸਾਬ ਦਾ ਬਿਜ਼ਨਸ, 4 ਰੁਪਈਏ ਤੁਹਾਡੇ ਬਚ ਜਾਣਗੇ, ਮਤਲਬ ਜਿਹੜੇ ਰੁਪਈਏ ਬਚਣਗੇ ਉਹਨਾਂ 'ਚ ਤੁਹਾਡਾ ਟੂਰ ਨਿਕਲ ਜੂਗਾ। ਬਾਕੀ 50,000 ਤੱਕ ਆਪਾਂ ਚੀਜ਼ ਲਿਜਾ ਸਕਦੇ ਹੁੰਦੇ ਹਾਂ। ਅਤੇ ਬਾਕੀ ਕੋਈ ਨਹੀਂ, ਤੁਸੀਂ ਮੈਨੂੰ ਫੋਨ ਕਰ ਲਿਓ, ਤੁਹਾਨੂੰ ਸਾਰਾ ਸਮਝਾ ਦੂੰਗਾ ਮੈਂ। ਆਪਾਂ ਕਿਹੜਾ ਕੋਈ ਵੀ ਬਲੈਕ ਕਰਨੀ ਹੈ ਚੀਜ਼ ਦੀ, ਅਤੇ ਆਪਾਂ ਤਾਂ ਆਪਦੇ ਵਾਸਤੇ ਚੀਜ਼ ਲੈ ਕੇ ਆਉਣੀ, ਆਪਦੇ ਵਾਸਤੇ ਲਿਆ ਸਕਦੇ ਹੁੰਦੇ ਹਾਂ। ਬਾਕੀ ਬਿੱਲ ਹੋਊਗਾ, ਮਾੜਾ ਮੋਟਾ ਟੈਕਸ ਵੀ ਭਰਨਾ ਪਿਆ ਤਾਂ ਭਰਿਆ ਜਾਂਦਾ ਹੁੰਦਾ, ਕੋਈ ਵੱਡੀ ਗੱਲ ਨਹੀਂ। ਅਤੇ ਹੋਰ ਕੋਈ ਅਪਡੇਟ ਹੋਈ ਜੇ ਮੈਂ ਤੁਹਾਨੂੰ ਦੱਸ ਦੂੰਗਾ। ਅਤੇ ਜੇ ਕੋਈ ਜਾਣਾ ਚਾਹੁੰਦਾ ਘੁੰਮਣ ਤਾਂ ਮੈਨੂੰ ਮੈਸੇਜ ਕਰ ਲੇ, ਅਤੇ ਉਸ ਹਿਸਾਬ ਨਾਲ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ। ਅਤੇ ਜਲਦੀ ਮੈਸੇਜ ਕਰਿਓ ਕਿਉਂਕਿ ਅਸੀਂ ਟਿਕਟਾਂ ਬੁੱਕ ਕਰਾਉਣੀਆਂ। ਅਤੇ ਓਕੇ ਦੋਸਤੋ, ਆਪਾਂ ਹੁਣ ਪਹੁੰਚ ਗਏ ਚਾਚੇ ਘਰੇ। ਆਪਦੀ ਪਹਿਲਾਂ lottery ਫੜੀਏ, ਦੇਖੀਏ ਕਿੰਨੇ ਕੁ ਦੀ ਨਿਕਲੀ ਆ। ਆ ਜਾਓ ਕਰਾਂ। ਬਾਕੀ ਤੁਹਾਨੂੰ ਵਾਰੀ ਵਾਰੀ ਆਣਾ, ਘੁੰਮੋ ਫਿਰੋ ਜ਼ਿੰਦਗੀ 'ਚ, ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਵਾਰੀ ਵਾਰੀ ਨਹੀਂ ਮਿਲਦੀ। ਦੇਖੋ ਦੁਨੀਆ ਬਹੁਤ ਸੋਹਣੀ ਹੈ, ਬਾਹਰ ਨਹੀਂ ਜਾ ਸਕਦੇ ਇੱਥੇ ਘੁੰਮ ਲਓ। ਪਰ ਇੱਕ ਪਾਸੇ ਤੁਸੀਂ ਗੋਆ ਜਾਓ ਅਤੇ ਇੱਕ ਪਾਸੇ ਤੁਸੀਂ ਜਿੱਥੇ ਅਸੀਂ ਜਾਣਾ ਉੱਥੇ ਜਾਇਓ। ਗੋਆ ਤੁਹਾਨੂੰ ਮਹਿੰਗਾ ਮਿਲੂਗਾ, ਗਰੰਟੀ ਆਪਣੀ, ਬਹੁਤ ਮਹਿੰਗਾ ਪਊ ਗੋਆ, ਕਿਉਂਕਿ ਉੱਥੇ hotel ਮਹਿੰਗੇ ਆ, ਸਭ ਕੁਛ ਹੀ ਮਹਿੰਗਾ ਹੈ। ਜਿਹੜੀ ਫਲਾਈਟ ਦੀ ਟਿਕਟ ਆ ਉਹ ਸੇਮ ਹੀ ਹੈ malaysia ਦੀ ਅਤੇ ਉਹਦੀ, ਬਾਹਲਾ ਫਰਕ ਨਹੀਂ ਗਾ। ਬਾਕੀ ਰਾਹ ਪਏ ਜਾਣਗੇ, ਵਾਹ ਪਏ ਜਾਣਗੇ, ਕਿਉਂਕਿ ਸਾਡਾ ਤਜਰਬਾ ਐਕਸਪੀਰੀਅੰਸ ਹੈ, ਅਤੇ ਤੁਹਾਨੂੰ ਦੱਸ ਦਿਆਂਗੇ। ਅਤੇ ਅਗਾਂਹ ਤੁਹਾਡੀ ਮਰਜ਼ੀ ਹੈ, ਕੋਈ ਧੱਕਾ ਤਾਂ ਹੈ ਨਹੀਂ ਕਿਸੇ ਨਾਲ। ਨਾਲੇ ਆਪਾਂ ਵਧੀਆ vlog ਵਲੂਗ ਬਣਾਵਾਂਗੇ ਅਤੇ ਨਾਲੇ ਘੁੰਮਾ ਫਿਰਾਂਗੇ, ਕਿਉਂਕਿ ਜਦੋਂ ਮੈਂ ਪਹਿਲਾਂ ਗਿਆ ਉਦੋਂ ਮੈਂ vlog ਨਹੀਂ ਬਣਾਉਂਦਾ ਹੁੰਦਾ ਸੀਗਾ, ਉਦੋਂ ਬਾਅਦ ਹੀ ਬਣਾਉਣ ਲੱਗਿਆ। ਅਤੇ ਫਿਰ ਮੈਂ ਫੋਟੋਆਂ ਹੀ ਜੋੜ ਕੇ vlog ਪਾਏ ਆ, ਉਹ ਗੱਲ ਜੀ ਬਣਦੀ ਨਹੀਂ ਜਿਵੇਂ ਹੁਣ ਬਣੂਗੀ। ਹੁਣ ਤੁਹਾਨੂੰ ਦਿਖਾਵਾਂਗੇ। ਬਾਕੀ ਐਂ ਇਹ ਟੂਰ ਹੁਣ ਜਿਵੇਂ 8-10 ਦਿਨਾਂ ਤੁਹਾਡੇ ਨਾਲ, ਉਸ ਤੋਂ ਬਾਅਦ ਮੇਰਾ ਤਾਂ ਲੰਬਾ ਚੱਲਣਾ ਕੰਮ, ਹੋ ਸਕਦਾ ਮਹੀਨਾ ਲਾ ਦਿਆਂ ਮੈਂ ਉੱਥੇ, 2 ਮਹੀਨੇ ਲਾ ਦਿਆਂ, ਕਿਉਂਕਿ ਉੱਥੇ ਅਸੀਂ ਹੁਣ ਕੋਈ ਬਿਜ਼ਨਸ ਸੈੱਟ ਕਰ ਰਹੇ ਹਾਂ, ਉਹਦੀ ਅਪਡੇਟ ਵੀ ਤੁਹਾਨੂੰ ਜਲਦੀ ਦੇਵਾਂਗੇ।
ਪਰ ਕੋਈ ਚੱਕਰ ਨਹੀਂ, ਤੁਹਾਡੀ ਜ਼ਿੰਮੇਵਾਰੀ ਸਾਡੀ ਹੈ, ਅਤੇ ਜੇ ਕੋਈ ਜਾਣਾ ਚਾਹੁੰਦਾ ਆ ਮੈਸੇਜ ਕਰਿਓ। ਅਤੇ ਬਾਕੀ ਚਾਚੇ ਦੀ ਸਬਜ਼ੀ ਵੇਖੀ ਅੱਜ ਪਹਿਲਾਂ ਤਾਂ ਗਰਮੀ ਨਾਲ ਨਾ ਪੱਤੇ ਮੁਰਝਾਏ ਪਏ ਆ, ਵੇਖੋ ਤੁਸੀਂ। ਬਾਕੀ ਗੰਦ ਗੁੰਦ ਵਾਹਵਾ ਹੋਇਆ ਪਿਆ। ਹੁਣ ਆਇਆ ਨਾ ਚਾਚੇ ਨੇ ਸਬਜ਼ੀ ਲਾਉਣੀ ਹੈ ਮੌਸਮ ਦੇ ਹਿਸਾਬ ਨਾਲ ਠੰਡ ਵਾਲੀ, ਤਾਂ ਕਰਕੇ ਹੁਣ ਫਿਰ ਸਾਰਾ ਕੁਛ ਜਿਹੜਾ ਪੁਰਾਣਾ ਪੱਟ ਦੇਣਗੇ ਅਤੇ ਹੁਣ ਨਵਾਂ ਜਿਹੜਾ ਕੁਛ ਤਾਂ ਲਾ ਤਾ ਹੋਣਾ ਚਾਚੇ ਨੇ, ਕੁਛ ਲਾ ਦੇਣਗੇ। ਆਹ ਭਿੰਡੀਆਂ ਵੇਖੋ। ਵੈਸੇ ਯਾਰ ਨਾ ਆਪਣੇ ਘਰਾਂ 'ਚ ਇੰਨਾ ਕੁ ਥਾਂ ਤਾਂ ਹੁੰਦਾ ਹੀ ਆ ਵੀ ਆਪਾਂ ਕੁਛ ਮਰਜ਼ੀ ਲਾ ਲਈਏ, ਪਰ ਆਪਾਂ ਘੌਲ ਕਰ ਜਾਂਦੇ ਹਾਂ। ਇਹ ਲਾਉਣੀ ਚਾਹੀਦੀ ਹੈ, ਕਿਉਂਕਿ ਜਿਹੜੀ ਬਾਹਰਲੀ ਸਬਜ਼ੀ ਆਪਾਂ ਖਾਂਦੇ ਹਾਂ, ਕੀ ਪਤਾ ਨਹੀਂ ਕਿਹੋ ਜਿਹਾ ਪਾਣੀ ਲਾਉਂਦੇ ਆ ਉਹ, ਕਿਹੜੀ ਰੇਹ ਸਪਰੇਅ ਕਰਦੇ ਆ। ਘਰੇ ਤਾਂ ਨਜ਼ਾਰਾ ਯਾਰ, ਆਪਦੀ ਲਾਓ ਅਤੇ ਖਾਓ, ਸਿਰਾ ਕੰਮ ਆ ਸਿਰਾ, ਕਿ ਨਹੀਂ? ਆ ਵੀ ਆਹ ਫਰੂਟ ਲੱਗੇ ਵੇ ਆ, ਵਧੀਆ ਹੈ। ਅਮਰੂਦ ਹੈ, ਆੜੂ ਹੈ ਅਤੇ ਨਿੰਬੂ ਹੈ। ਨਿੰਬੂ ਛੋਟੇ ਛੋਟੇ ਹਜੇ। ਆਹ ਦੇਖ ਲਓ ਕਿੱਡਾ ਕੁ ਬੂਟਾ ਇਹ, ਇਹ ਨਾ ਪੂਰਾ ਭਰ ਜਾਂਦਾ ਨਿੰਬੂਆਂ ਨਾਲ, ਨਿੰਬੂ ਨਿੰਬੂ ਦਿਖਣਗੇ ਤੁਹਾਨੂੰ, ਬਹੁਤ ਮਤਲਬ ਜ਼ਿਆਦਾ ਇਹ 'ਤੇ ਲੱਗਦੇ ਆ। ਉਹ ਆ ਕਿੰਨੂ ਆ ਗਏ। ਇੰਨਾ ਕੁ ਥਾਂ ਤਾਂ ਬੰਦਾ ਹੁਣ ਹਰੇਕ ਘਰੇ ਇੰਨਾ ਕੱਢ ਸਕਦਾ, ਘਰੇ ਨਹੀਂ ਤਾਂ ਖੇਤ ਲਾ ਲਓ। ਐ ਸਿਸਟਮ। ਉੱਧਰ ਆ ਕੇ ਫੁੱਲਾਂ ਵਾਲੇ ਬੂਟੇ। ਅਤੇ ਹੁਣ ਚੱਲਦੇ ਚਾਚਾ ਜੀ ਕੋਲੇ, ਜਿਹੜੀ ਆਪਣੀ lottery ਨਿਕਲੀ ਹੈ ਪਹਿਲਾਂ ਤਾਂ ਉਹ ਫੜਦੇ ਹਾਂ, ਫਿਰ ਤੁਹਾਨੂੰ ਦੱਸਦੇ ਵੀ ਕਿੰਨੇ ਕੁ ਦੀ ਨਿਕਲੀ ਹੈ। ਚਾਚਾ ਜੀ, ਚਾਚੇ ਨੂੰ ਤਾਂ ਮਿਲਦੇ ਆ ਪਹਿਲਾਂ, ਤੇ ਪਹਿਲਾਂ ਇੱਧਰ ਇਹਨੂੰ ਮਿਲੋ।
ਪਹਿਲਾਂ ਉਹਨੂੰ ਮਿਲੋ ਤੁਸੀਂ।
ਹੋਰ ਫਿਰ ਕਿਵੇਂ ਸਿਹਤ?
ਹੋਰ ਠੀਕ ਹੈ ਜੀ। ਫਿਰ ਠੀਕ ਹੈ।
ਤਕੜੀ ਹੈ?
ਜਮਾਂ।
ਹੋਰ ਢਿੱਲਾ ਲੱਗ ਰਿਹਾ ਯਾਰ।
ਓਕੇ ਹੈ।
ਇਹ ਠੀਕ ਹੈ?
ਠੀਕ ਆ।
ਸੁਣਾ ਗੱਲਬਾਤ ਕੋਈ ਬਾਬਾ।
ਹੋਰ ਸੁਣਾ, ਗੱਲਬਾਤ ਕਾਹਦੀ ਸੁਣਾਈਏ, ਤੈਨੂੰ ਪਤਾ ਹੀ ਹੈ।
ਤਾਂ ਵੀ ਤੇ ਗੱਲਬਾਤ ਕਿਉਂ ਨਹੀਂ ਆਰਡਰ, ਕਿਉਂਕਿ ਮਿਲ ਨਹੀਂ ਰਿਹਾ ਤੈਨੂੰ ਮਾਲ ਪੱਤਾ?
ਹਾਂ।
ਅੱਛਾ, ਨਹੀਂ ਯਾਰ ਤੇਰੇ ਕੋਲ ਤਾਂ ਵਾਧੂ ਹੁੰਦਾ।
ਹੋਰ ਯਾਰ। ਲੈ।
ਤੁਸੀਂ ਐਂ ਵੇਖ ਲਓ, ਬਾਬਾ ਐਡਾ ਮਿਹਨਤੀ ਬੰਦਾ। ਮੈਂ ਛੋਟਾ ਜਿਹਾ ਹੁੰਦਾ ਸੀ ਤੇ ਮੈਂ ਉਦੋਂ ਵੇਖਦਾ ਹੁੰਦਾ ਸੀ, ਸਾਡੇ ਪਿੰਡ ਬੱਸ ਜਾਂਦੀ ਸੀ ਹਰੀਪੁਰੇ ਨੂੰ, ਉਦੋਂ ਹਰੀਪੁਰੇ ਠੇਕਾ ਖੁੱਲ੍ਹਾ ਹੁੰਦਾ ਸੀਗਾ ਨਾਰਥਨ, ਅਤੇ ਇਹ ਦੁਪਹਿਰੇ ਛੁੱਟੀ ਕਰਦੇ ਹੁੰਦੇ ਸੀ ਮੈਨੂੰ ਲੱਗਦਾ 12-1 ਵਜੇ, 1-1 ਵਜੇ, ਅਤੇ ਉਹ 1:30 ਵਜੇ ਕਿ ਪਤਾ ਨਹੀਂ 1:15 ਵਜੇ ਬੱਸ ਜਾਂਦੀ ਸੀ, ਉਸ 'ਤੇ ਜਾਂਦਾ ਇਹ ਅਤੇ 3:30 ਕਿ 3 ਵਜੇ ਤੋਂ ਪਹਿਲਾਂ ਪਹਿਲਾਂ ਵਾਪਸ ਆ ਜਾਂਦਾ ਕੰਮ 'ਤੇ।
ਹੂੰ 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 ਹਾਂ।
ਮਤਲਬ ਜਿਹੜਾ ਰੈਸਟ ਟਾਈਮ ਹੁੰਦਾ ਸੀ ਵਿਚਾਰਾ ਉੱਦਣ ਸਮਾਨ ਲੈ ਕੇ ਆਉਂਦਾ, ਆ ਕੇ ਵਿਚਾਰਾ ਇਹ ਫਿਰ ਕੰਮ 'ਤੇ ਲੱਗਦਾ। ਐਂ ਬਾਬਾ ਪੂਰਾ ਮਤਲਬ ਕਰਦਾ ਰਿਹਾ ਹਿੰਮਤ, ਐਂ ਕਰਦਾ ਹੁੰਦਾ ਸੀ ਨਾ।
ਹਾਂ।
ਦੁਪਹਿਰੇ ਜਾਂਦਾ ਸੀ ਛੁੱਟੀ ਵਾਲੇ ਟਾਈਮ ਤੇ ਉਦੋਂ ਨੂੰ ਆਪਦਾ ਸਮਾਨ ਲੈ ਕੇ ਵਾਪਸ ਆ ਜਾਂਦਾ।
ਵਾਹ।
ਉਦੋਂ ਮਤਲਬ ਪੁੜੀ ਵੀ 70-80 ਰੁਪਈਆਂ ਦੀ ਹੁੰਦੀ ਸੀ ਠੇਕੇ 'ਤੇ।
ਹਾਂ, ਇੰਨੀ ਕੁ ਹੁੰਦੀ ਸੀ।
ਹਾਂ, ਹੁਣ ਤਾਂ ਚੱਲ ਠੇਕੇ ਬੰਦ ਹੋ ਗਏ ਹਰੀਪੁਰੇ ਵਾਲੇ।
ਬੰਦ ਹੀ ਹੋ ਗਿਆ, ਹਾਂ।
ਪਹਿਲਾਂ ਬਾਬਾ ਤੁਹਾਨੂੰ ਕੀ ਆਦਾ ਹੈ? ਵਾਹਿਗੁਰੂ ਜੀ ਕੀ ਫਤਿਹ। ਅੱਛਾ, ਗੁੱਗਾ ਮੈਡੀ ਤੇ ਜਾਣਾ ਇਹਨਾਂ ਨੇ ਅੱਜ ਜਾਣਾ?
ਹੁਣੇ ਹੀ ਜਾਣਾ ਹੈ, ਅੱਜ ਕਿਹੜਾ।
ਅੱਛਾ,
ਹੁਣੇ ਹੀ ਜਾਣਾ।
ਆਪਣੇ ਕਿਹੜੀ ਆਵਾਜ਼ ਉਹ ਵੀ ਘੱਟ ਸੁਣਦੀ ਹੈ ਬਾਬੇ ਦੀ, ਪਤਾ ਨਹੀਂ ਹਵਾ ਹੁਵਾ ਨਾਲ ਆ ਜਾਂ ਸਪੀਕਰ ਦਾ ਮੂੰਹ ਇੱਧਰ ਨੂੰ ਹੈ ਨਹੀਂ ਹਨਾ।
ਹਵਾ ਦਾ ਹੀ ਹੈ।
ਹਾਂ, ਤੂੰ ਨਹੀਂ ਜਾ ਕੇ ਆਉਣਾ ਕਿ ਜਾਏ ਪਹਿਲਾਂ ਕਦੇ ਗੁੱਗਾ ਮੈੜੀ?
ਕਿੱਥੇ?
ਕਿਹੜੀ ਥਾਂ ਜਾਂਦੇ ਹੁੰਦੇ?
ਗੁੱਗਾ ਮਾੜੀ ਇੱਧਰ ਜਾਂਦੇ ਹੁੰਦੇ ਆ, ਸਰਸੇ ਤੋਂ ਗਾਂਹ।
ਕਿੱਧਰ? ਅੱਛਾ, ਉੱਧਰ ਹੈ।
ਹਾਂ।
ਭਗਤ ਜੀ ਜਾਊਗਾ?
ਹਾਂ, ਜਾਊਗਾ।
ਚਾਚਾ ਚੌਧਰੀ ਵੀ ਜਾਊਗਾ?
ਹਾਂ।
ਜਮਾ ਤੇ ਵਰਗਾ ਨਾ। ਲਓ ਵੀ ਦੋਸਤੋ, ਮੈਨੂੰ ਤਾਂ lottery ਨਿਕਲੀ ਹੈ 5700 ਤੇ 75 ਰੁਪਈਆਂ ਦੀ ਨਿਕਲੀ ਹੈ।
ਬਹੁਤ ਗੁੱਡ ਹੋ ਗਿਆ ਜੀ।
ਤੇ ਉਮੀਦ ਹੈ ਸੋਨੂੰ ਵੀ ਨਿਕਲੀ ਆਈ ਹੋਣੀ ਹੈ, ਕਿਉਂਕਿ ਬਿੱਲ ਸਾਰਿਆਂ ਨੂੰ ਅੱਗੇ ਪਿੱਛੇ ਆਉਂਦੇ ਹੁੰਦੇ 2-4 ਦਿਨਾਂ ਦੇ ਅੱਗੇ ਪਿੱਛੇ ਨਾਲ। ਚਲੋ, ਇਹਦੀ ਲਾਸਟ ਤਰੀਕ ਹੈਗੀ ਹੈ ਜੀ। ਚਲੋ ਘਰੇ ਆ ਕੇ ਵੇਹਣੇ ਕਿੰਨੀ ਤਰੀਕ ਹੈ, ਜਿੰਨੀ ਵੀ ਹੋਈ ਚੱਲ, ਜਦੋਂ ਵਰਨਾ ਤਾਂ ਬੜੇ ਗਈ। ਚਲੋ ਵੀ ਹੁਣ ਕਿਰਾਂ ਘਰੇ ਜਾਂਦੇ ਆ, ਮਾੜੀ ਮੋਟੀ ਕੋਈ video ਸ਼ੀਡੀਓ ਐਡਿਟ ਕਰਾਂਗੇ। ਤੇ ਬਾਕੀ ਇਸ ਤੋਂ ਬਾਅਦ ਨਾ ਜਿਹੜੇ vlog ਆਉਣੇ ਆ ਬਸ ਤੁਸੀਂ ਹੋਰ ਅਕਤੂਬਰ ਦਾ ਮਹੀਨਾ ਲਾ ਲਓ, ਵੱਧ ਤੋਂ ਵੱਧ ਅਕਤੂਬਰ ਦੇ ਮਹੀਨੇ ਜਿਹੜੇ ਜ਼ਬਰਦਸਤ ਆਉਣੇ ਆ ਨਾ, 6 ਮਹੀਨੇ ਤੁਹਾਨੂੰ ਨਾ ਆਪਾਂ india ਵਾੜਨਾ ਹੀ ਨਹੀਂ। ਕਦੇ ਕਿਹੜੇ ਮੁਲਕ, ਕਦੇ ਕਿਹੜੇ ਮੁਲਕ, ਪਰਮਾਤਮਾ ਮਿਹਰ ਕਰੇ ਤੁਹਾਨੂੰ ਬਾਹਰਲੇ ਮੁਲਕ ਦੇ ਦਰਸ਼ਨ ਕਰਾਵਾਂਗੇ ਚੰਗੀ ਤਰ੍ਹਾਂ, ਐ ਨਹੀਂ ਵੀ ਹੱਥ ਲਾਇਆ ਤੇ ਆ ਗਏ, ਵਧੀਆ ਘੁੰਮ ਫਿਰ ਕੇ ਆਵਾਂਗੇ। ਤੇ ਤੁਸੀਂ ਵੀ ਵੇਖਿਓ, ਆਨੰਦ ਮਾਣਿਓ। ਤੁਹਾਨੂੰ ਘਰੇ ਬੈਠਿਆਂ ਨੂੰ ਆਪਾਂ ਬਾਹਰਲਾ ਮੁਲਕ ਦਿਖਾਵਾਂਗੇ ਆਸਾਨ ਸ਼ਬਦਾਂ 'ਚ, ਸਰਲ ਤਰੀਕੇ ਨਾਲ, ਤੇ ਜਿਹਨੂੰ ਤੁਸੀਂ ਵੀ ਘੁੰਮ ਸਕਦੇ ਹੋ ਤੇ ਹਰੇਕ ਬੰਦਾ ਹੀ ਘੁੰਮ ਸਕਦਾ, ਕੋਈ ਬੜੀ ਵੱਡੀ ਗੱਲ ਨਹੀਂ। ਤੁਹਾਨੂੰ ਦਿਖਾਵਾਂਗੇ। ਜ਼ਿਆਦਾਤਰ ਮੁਲਕ ਉਹ ਹੋਣਗੇ ਤੁਹਾਡੇ ਵਾਸਤੇ ਜਿਨ੍ਹਾਂ ਦਾ ਵੀਜ਼ਾ ਫੀਸ ਨਹੀਂ ਹੁੰਦੀ, ਫ੍ਰੀ ਹੁੰਦੀ ਹੈ, ਤੇ ਟਿਕਟ ਹੁੰਦੀ ਜਹਾਜ਼ ਦੀ ਆਉਣ ਜਾਣ ਦੀ 9 ਤੋਂ 10,000 ਰੁਪਈਆ ਜਾਂ 12,000 ਰੁਪਈਆ। ਤੇ ਜੇ ਤੁਸੀਂ ਮਤਲਬ ਵੈਸੇ ਤਾਂ ਹੋਰ ਵੀ ਕਈ ਮੁਲਕ ਹੈ ਜਿੱਥੇ ਮਤਲਬ ਵੀਜ਼ਾ ਫੀਸ ਨਹੀਂ ਹੈਗੀ, ਥੋੜ੍ਹੀ ਟਿਕਟ ਮਹਿੰਗੀ ਹੁੰਦੀ ਹੈ। ਜੇ ਟਿਕਟ ਥੋੜ੍ਹੀ ਮਹਿੰਗੀ ਲਾ ਲਓਗੇ ਤਾਂ ਹੋਰ ਮੁਲਕ ਵੀ ਘੁੰਮ ਲਓਗੇ। ਪ੍ਰੋਸੀਜਰ ਸਾਰਾ ਸੇਮ ਹੀ ਹੈ, ਰੋਟੀ ਤੋਂ ਲੈ ਕੇ ਖਾਣ ਪੀਣ ਤੋਂ ਲੈ ਕੇ ਇਕੱਲੀ ਇਕੱਲੀ ਚੀਜ਼ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਤਾਂ ਜੋ ਤੁਸੀਂ ਵੀ ਜਾ ਸਕੋ। ਬਾਕੀ ਮੈਨੂੰ ਫੋਨ ਕਰ ਲਿਓ, ਤੁਹਾਡਾ ਵੀਜ਼ਾ ਵੂਜ਼ਾ ਅਸੀਂ ਆਪੇ ਲਵਾ ਦਾਂਗੇ। ਓਕੇ ਦੋਸਤੋ। ਬਾਕੀ ਦੋਸਤੋ ਇੱਕ ਚੀਜ਼ ਦਾ ਮੈਨੂੰ ਭੁਲੇਖਾ ਲੱਗ ਗਿਆ, ਜਿਹੜਾ ਬਿੱਲ ਹੈ ਥੋੜ੍ਹਾ ਜਿਹਾ ਘੱਟ ਹੈ, 5690 ਰੁਪਏ ਹੈ। ਜੇ ਡਿਊ ਹੁੰਦਾ ਤਾਂ ਫੇਰ ਹੋਊਗਾ ਜੀ 5775 ਰੁਪਏ, ਲੇਟ ਫੀਸ ਪਊਗੀ। ਫਿਲਹਾਲ 5690 ਰੁਪਏ ਆ। ਚਲੋ ਲਓ ਜੀ, ਮੀਤ ਮਾਨ ਜੀ ਆ ਗਏ ਨੇ। ਮਾਨ ਸਾਹਿਬ ਕੀ ਹਾਲ ਨੇ?
ਵਧੀਆ ਬਾਈ, ਆਪਣੇ ਦੱਸੋ।
ਵਧੀਆ ਜੀ। ਕੀ ਕਰਦੇ ਫਿਰਦੇ ਹੋ?
ਬਸ ਕੁਛ ਨਹੀਂ,
ਕਿੱਧਰ ਜਾਏ?
ਬਸ ਇੱਧਰ ਨੂੰ ਯਾਰ ਵਾਲ ਕਟਾਉਣ ਜਾਂਦਾ ਸੀ ਆਪਣੇ ਡੀਸੀ ਕੋਲੇ।
ਕਿਹੜੇ ਪਾਸੇ? ਡੀਸੀ ਕੋਲੇ।
ਹਾਂ।
ਤੇ ਅੱਜ ਚਾਚਾ ਜੀ ਦਾ ਜਨਮ ਦਿਨ, ਅੱਜ ਵਿਸ਼ ਕਰਤਾ ਚਾਚਾ ਵਿੱਕੀ ਦਾ?
ਕਿਹੜੇ ਚਾਚੇ ਜੀ? ਨਹੀਂ ਨਹੀਂ, ਮੈਂ ਨਹੀਂ ਕੀਤਾ, ਹੁਣ ਕਰ ਚਲੋ ਕਰ ਦਿੰਦੇ ਹਾਂ।
ਅੱਜ ਹੈ। ਲੈ ਚਾਚਾ ਸੁਖਜੀਤ ਵੀ ਜਾ ਰਿਹਾ, ਛੇੜ ਕੇ ਗਿਆ। ਹੋਰ ਆਜੋ ਕੋਈ ਸੇਵਾ, ਚਾਹ ਪਾਣੀ, ਰੋਟੀ, ਦੁੱਧ ਸ਼ੁੱਧ?
ਹੋਰ ਸੁਣਾਓ ਬਾਈ? ਨਾ ਨਾ, ਬਸ ਆਪਣੇ ਦੱਸੋ। ਨਾ ਨਾ, ਕੁਛ ਨਹੀਂ ਬਾਈ।
ਹੋਰ ਸਕੂਲ ਲੱਗੇ ਵੇ ਕਿ ਪੇਪਰ ਹੈ?
ਹਾਂ, ਪੇਪਰ 'ਚ ਚੱਲ ਰਹੇ ਆ ਹੁਣ।
ਪੇਪਰ ਹੁਣ ਕਿਹੜੇ ਮਹੀਨੇ ਦੇ ਚੱਲੀ ਜਾਂਦੇ, ਸਮਝ ਨਹੀਂ ਆਈ ਕਹਾਣੀ ਯਾਰ।
ਯਾਰ ਫਸਟ ਸਮੈਸਟਰ।
ਅੱਛਾ, ਤੇ ਉਦੋਂ ਬਾਅਦ ਫਿਰ ਛੁੱਟੀਆਂ ਵੀ ਹੋਣਗੀਆਂ ਪੇਪਰਾਂ ਬਾਅਦ ਕਿ ਨਹੀਂ ਕਰਦੇ?
ਸਮੈਸਟਰ ਵਾਈਜ਼ ਜੋ ਸਿਸਟਮ ਹੈ। ਛੁੱਟੀਆਂ ਬਸ ਦੋ ਤਿੰਨ ਕਰਨਗੇ।
ਹੁਣ ਸਮੈਸਟਰ ਸਿਸਟਮ ਆ ਨਾ, ਪਰ ਪਹਿਲਾਂ ਨਹੀਂ ਹੁੰਦੇ, ਪਹਿਲਾਂ ਸਿੱਧੇ ਪੇਪਰ ਹੁੰਦੇ ਸੀ ਆਪਣੇ ਫਰਵਰੀ ਮਾਰਚ ਚ ਜਾਂ ਦਸੰਬਰ ਚ।
ਹਾਂਜੀ। ਹੂੰ ਹੂੰ ਹੁਣ ਤਾਂ ਬਸ ਦੋ ਵਾਰੀ ਪੇਪਰ ਹੁੰਦੇ ਆ, ਦੋ ਤਿੰਨ ਛੁੱਟੀਆਂ ਕਰਦੇ, ਬਾਹਲੀਆਂ ਨਹੀਂ ਕਰਦੇ।
ਉਹ ਮਨ ਤਾਂ ਭੁੱਲੇ ਪਏ ਆ ਸਾਰਾ। ਤੇ ਹੁਣ ਤੁਸੀਂ ਕਿੱਥੇ ਸਟੱਡੀ ਕਰ ਰਹੇ ਹੋ?
ਮੈਂ ਇੱਥੇ ਮਲੋਟੀਆਂ ਜੀਟੀਬੀ।
ਕਿਹੜੇ ਚ? ਜੀਟੀਬੀ ਚ।
ਹਾਂਜੀ।
ਤੇ ਉਦੋਂ ਬਾਅਦ ਕੀ ਸੋਚਿਆ ਕਿ ਗਾਂਹ ਫਿਊਚਰ ਚ
ਉਸ ਤੋਂ ਬਾਅਦ ਵੀ ਫਿਰ ਸੋਚ ਰਹੇ ਹਾਂ ਹਜੇ ਯੂਨੀਵਰਸਿਟੀ।
ਕੀ ਕੋਈ ਆਈਡੀਆ ਤਾਂ ਹੁਣ ਮਾੜਾ ਮੋਟਾ ਸੋਚਿਆ ਹੋਣਾ ਕਿੱਥੇ ਪੜ੍ਹਨ ਦਾ ਇਰਾਦਾ?
ਕੋਈ ਆਈਡੀਆ ਨਹੀਂ ਹਜੇ।
ਫਿਰ ਵੀ ਯਾਰ ਕੋਈ ਮਾੜਾ ਮੋਟਾ ਵੀ ਆਹ ਬਣਨਾ ਆਪਾਂ ਚਾਹੁੰਦੇ ਹਾਂ ਜਾਂ ਜ਼ਿੰਦਗੀ 'ਚ ਇੰਜੀਨੀਅਰ ਬਣਨਾ, ਡਾਕਟਰ ਬਣਨਾ, ਕਿ ਕੋਈ ਅਫਸਰ ਬਣਨਾ, ਕਿ ਕੋਈ ਅਫਸਰ ਬਣਨਾ?
ਦੇਖ ਰਹੇ ਹਾਂ ਹਜੇ। ਸੋਫਟਵੇਅਰ ਵਾਲੀ ਲਾਈਨਾਂ ਦੀ ਦਾ ਜ਼ਿਆਦਾਤਰ ਇਰਾਦਾ ਹੈਗਾ। ਸੋਫਟਵੇਅਰ ਵਾਲੀ ਲਾਈਨ ਦਾ ਜ਼ਿਆਦਾ ਇਰਾਦਾ, ਬਾਕੀ ਹਜੇ ਕੋਈ ਫਾਈਨਲ ਨਹੀਂ ਕੀਤਾ।
ਜਾਵਾ ਲੈਂਗੁਏਜ ਸਿੱਖੋਗੇ ਫਿਰ ਹੈਂ ਤੁਸੀਂ, ਚੰਗੀ ਗੱਲ ਹੈ।
ਹਾਂ,
C++।
C++, Java, Python ਇਹਨਾਂ ਦਾ ਜ਼ਿਆਦਾ ਹੁਣ ਹੈਗਾ।
ਵੈਸੇ ਬਹੁਤ ਚੀਜ਼ ਬਹੁਤ ਵਧੀਆ ਉਹ।
ਹੂੰ ਹੂੰ
ਹੁਣ ਜਿਵੇਂ ਜਿਹੜੇ ਨੇ WhatsApp ਬਣਾਇਆ ਉਹਨੇ ਵੀ ਇਹੀ ਬਣਾਇਆ, ਇਹ ਕੀ ਪਤਾ ਆਪਾਂ ਬਣਾ ਦਈਏ, ਕਿਸਮਤ ਹੁੰਦੀ ਆ ਆਪਦੀ।
ਹਾਂ ਹਾਂ, ਕਿਸਮਤ ਹੁੰਦੀ ਹੈ।
ਲੱਗੇ ਰਹੋ। ਬਾਕੀ ਜੀ ਸਾਡਾ ਸਭ ਤੋਂ ਸਿਆਣਾ ਭਰਾ ਇਹ ਮੀਤ, ਬਹੁਤ ਜ਼ਿਆਦਾ ਸਿਆਣਾ ਤੇ ਹੁਸ਼ਿਆਰ, ਪੜ੍ਹਾਈ 'ਚ ਇਕੱਲੇ ਛੱਡ ਦਿਓ। ਤੇ ਮੇਰੇ ਹੱਥਾਂ 'ਚ ਵੇਂਹਦੇ ਵੇਂਹਦੇ ਵੱਡਾ ਹੋਇਆ। ਮੀਤ ਕਿੰਨੀ ਉਮਰ ਹੋ ਗਈ ਹੁਣ?
ਮੈਂ 18 ਦਾ ਜੀ।
18 ਦਾ।
ਹਾਂ, 6 ਦਾ।
ਕਿੰਨੇ ਦਾ ਬਰਥ ਬਣਦਾ? 2006 ਦਾ। ਵੇਖ ਲਓ ਤੁਸੀਂ। ਹੋਰ ਵਧੀਆ? ਆ ਜਾਓ।
ਹੋਰ ਵਧੀਆ। ਨਾ ਨਾ, ਬਸ ਵਧੀਆ।
Have a nice day.
Thank you, thank you. ਛੋਟਾ ਵੀ ਹੋਰ ਕਟਾ ਕੇ ਆਉਣੇ ਆ, ਵਾਲੇ ਵੱਡੇ ਪਏ ਆ।
ਵਧੀਆ ਜੰਡੇ ਜੰਡੇ ਕਟਾਓ। ਤੇ ਅੱਜ ਛੁੱਟੀ ਸੀ ਨਾ?
ਛੁੱਟੀ ਸੀ, ਹਾਂ, ਹੁਣ ਤਾਂ ਛੁੱਟੀਆਂ ਹੀ ਆ ਪੇਪਰਾਂ ਕਰਕੇ।
ਅੱਛਾ, ਕਿੰਨੇ ਲੱਗਣੇ ਹੁਣ ਸਕੂਲ ਕਦੋਂ ਜਾਣਾ?
ਸਕੂਲ ਬਾਈ 16 ਨੂੰ।
ਤੇ ਇਕੱਲੇ ਜਾਂਦੇ ਨੇ?
ਨਹੀਂ, ਵੈਨ ਤੇ।
ਵੈਨ ਤੇ। ਚਲੋ ਵਧੀਆ ਗੱਲ ਹੈ। Okay, bye bye, tata, take care.